ਚੁੱਕੇ ਨੇ, ਕਿਉਂਕਿ ਗੱਲਬਾਤ ਕਰਨ ਦੀ ਜ਼ਰੂਰ ਜ਼ਰੂਰ ਕੋਸ਼ਿਸ਼ ਕਰਾਂਗੇ ਮਜੀਠੀਆ ਦੇ ਨਾਲ ਜ਼ਰੂਰ। ਸਰ
ਵਾਕੇ ਜ਼ੋਰ ਲੱਗਿਆ, ਮਾਨ ਸਾਹਿਬ ਲਈ ਰੋਕ ਲਈ ਗੱਡੀ ਦਾ ਹੁਕਮ ਛੱਡ ਮਾਨ ਸਾਹਿਬ।
ਸਰ, ਕਿੰਨੀ ਖੁਸ਼ੀ ਹੈ, ਦੇਖੋ 7 ਮਹੀਨਿਆਂ ਬਾਅਦ ਇੱਕ ਸਰਕਾਰ ਨੇ ਜ਼ੁਲਮ ਢਾਇਆ ਵਾ ਤੁਹਾਡੇ ਤੇ।
ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ।
ਜੀ।
ਮੈਂ ਕਹਿੰਦਾ ਜੀ ਜਿੰਨਾ ਮਰਜ਼ੀ ਪਰਚੇ ਕਰ ਲਓ, ਤੁਹਾਨੂੰ ਜਿਹੜੀ ਗੱਲ ਪਹਿਲਾਂ ਦੱਸੀ ਹੈ, ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਚਾਹੀਦੀ ਹੈ। ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਮਜੀਠੀਆ ਜੇ ਝੁਕੂਗਾ ਤੇ ਲੋਕਾਂ ਅੱਗੇ ਝੁਕੂਗਾ, ਗੁਰੂ ਅੱਗੇ ਝੁਕੂਗਾ। ਇਹ ਜਿਹੜੇ ਦਿੱਲੀ ਤੋਂ ਪੰਜਾਬ ਨੂੰ ਲੁੱਟਣ ਆਇਆ, ਉਹਨਾਂ ਦੇ ਅੱਗੇ ਨਹੀਂ ਝੁਕੂਗਾ।
ਅਗਲੀ ਰਣਨੀਤੀ ਮਜੀਠੀਆ ਸਾਹਿਬ ਦੀ ਕਿਹੜੀ ਹੋ ਰਹੀ ਹੈ ਹੁਣ?
ਅੱਜ ਤਾਂ ਜੱਫੀਆਂ ਜੁੱਫੀਆਂ ਪਾ ਲਈਏ, ਨਿਆਣਿਆਂ ਨੂੰ ਮਿਲ ਲਈਏ।
ਜੀ, ਬੱਚਿਆਂ ਨੂੰ 7 ਮਹੀਨਿਆਂ ਬਾਅਦ ਪਿਆਰ ਦੇ ਰਹੇ ਹੋ ਬੱਚਿਆਂ ਨੂੰ।
ਹਾਂ ਸਰ, ਮਿਲਣ ਨਹੀਂ ਦਿੱਤਾ ਜੀ ਮੈਨੂੰ, ਨਾ ਬੱਚਿਆਂ ਨੂੰ ਮਿਲਣ ਦਿੱਤਾ, ਨਾ ਮੇਰੇ ਘਰਦਿਆਂ ਨੂੰ, ਨਾ ਮੇਰੇ ਬਜ਼ੁਰਗਾਂ ਨੂੰ। ਮਤਲਬ ਟੋਟਲ ਵਾਇਲੇਸ਼ਨਸ ਕਰਕੇ ਵੇਖ ਲਿਆ, ਮਗਰ ਮਜੀਠੀਆ ਤੁਹਾਡੀ ਸਾਰਿਆਂ ਦੀ ਮਿਹਰ ਬਖਸ਼ਿਸ਼ ਕਰਕੇ ਗਿਆ।
ਕਦ ਆਈਏ Party ਲੈਣ, ਕਦ ਆਈਏ?
Thank. ਮੈਂ ਆਉਂਗਾ ਤੁਹਾਨੂੰ ਦੇਣ, ਜਦੋਂ ਮਰਜ਼ੀ ਆਇਓ, ਤੁਹਾਡਾ ਘਰ ਹੈ।
ਪੱਕੀ ਗੱਲ ਹੈ? ਚਲੋ,
ਮੈਂ ਤੁਹਾਨੂੰ, ਮੈਨੂੰ ਪਤਾ ਲੱਗ ਜਾਂਦਾ ਸੀਗਾ ਕੌਣ ਕੌਣ ਕੀ ਕਰਦਾ।
ਸਤਿ ਸ਼੍ਰੀ ਅਕਾਲ ਜੀ। ਇੱਕ ਫੋਟੋ ਕਰਨੀ ਪ੍ਰਧਾਨ ਜੀ।
ਵੈਰੀ।
ਤੁਹਾਡਾ ਧੰਨਵਾਦ।
ਪ੍ਰਧਾਨ।